ਪਹਿਲਾਂ ਵਿਧਾਨ ਸਭਾ ਤੇ ਫਿਰ ਲੋਕ ਸਭਾ 'ਚ ਹੋਈ ਕਰਾਰੀ ਹਾਰ ਤੋਂ ਬਾਅਦ ਅਕਾਲੀ ਦਲ ਬੜਾ ਸ਼ਸ਼ੋਪੰਜ 'ਚ ਹੈ। ਅਕਾਲੀ ਦਲ ਦੇ ਵੱਡੇ ਤੇ ਸੀਨੀਅਰ ਆਗੂਆਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਘੇਰਾਬੰਦੀ ਤੰਗ ਕਰ ਲਈ ਹੈ। ਕਹਿ ਲਿਆ ਜਾਵੇ ਸਿੱਧੇ ਸ਼ਬਦਾਂ 'ਚ ਤਾਂ ਮੋਰਚਾ ਖੋਲ੍ਹ ਦਿੱਤਾ ਹੈ। ਖਾਸ ਕਰਕੇ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਆਗੂ ਇਸ ਦੇ ਵਿੱਚ ਸ਼ਾਮਲ ਨੇ। ਇਹਨਾਂ ਆਗੂਆਂ ਨੇ ਇੱਕ ਮੀਟਿੰਗ ਕੀਤੀ ਹੈ ਤੇ ਮੀਟਿੰਗ 'ਚ ਕਈ ਵੱਡੀਆਂ ਗੱਲਾਂ ਤੇ ਫੈਸਲਾ ਲੈ ਲਿਆ ਹੈ, ਜਿਹੜਾ ਸੁਖਬੀਰ ਬਾਦਲ ਨੂੰ ਸਿਰਦਰਦ ਕਰਨ ਲਾ ਦੇਵੇਗਾ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਇੱਕ ਪਾਸੇ ਜਲੰਧਰ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ, ਅਕਾਲੀ ਦਲ ਨੇ ਬੀਬਾ ਸਰਜੀਤ ਕੌਰ ਨੂੰ ਉਮੀਦਵਾਰ ਬਣਾਇਆ ਹੈ। ਦੂਜੇ ਪਾਸੇ ਅਕਾਲੀ ਦਲ ਦੇ ਧਾਕੜ ਤੇ ਸੀਨੀਅਰ ਆਗੂ, ਜਿਹਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਤੇ ਵਿਰੋਧੀ ਵੀ ਸ਼ਾਮਲ ਨੇ, ਉਹਨਾਂ ਨੇ ਇੱਕ ਵੱਡੀ ਮੀਟਿੰਗ ਕੀਤੀ ਹੈ। ਇਹਨਾਂ ਸਾਰੇ ਆਗੂਆਂ ਨੇ ਮੀਟਿੰਗ ਕਰਕੇ ਕਈ ਅਹਿਮ ਫੈਸਲੇ ਲਏ ਨੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਮੀਟਿੰਗ ਦੇ ਵਿੱਚ ਸ਼ਾਮਲ ਕਿਹੜੇ-ਕਿਹੜੇ ਆਗੂ ਸੀ। ਜੇਕਰ ਮੀਟਿੰਗ 'ਚ ਸ਼ਾਮਲ ਆਗੂਆਂ ਦੀ ਗੱਲ ਕਰ ਲਈ ਜਾਵੇ ਤਾਂ ਮੀਟਿੰਗ ਦੇ ਵਿੱਚ ਬੀਬੀ ਜਗੀਰ ਕੌਰ, ਉਹ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵੀ ਨੇ ਤੇ ਨਾਲ ਵੀ ਨੇ, ਉਹਨਾਂ ਦਾ ਇਸ ਸਮੇਂ ਸਟੈਂਡ ਇਹ ਹੈ। ਦੂਜੇ ਆਗੂ ਸੁਖਦੇਵ ਸਿੰਘ ਢੀਂਡਸਾ ਵੱਡੇ ਆਗੂ ਨੇ, ਸੀਨੀਅਰ ਆਗੂ ਨੇ। ਪ੍ਰੇਮ ਸਿੰਘ ਚੰਦੂਮਾਜਰਾ ਲੋਕ ਸਭਾ ਚੋਣਾਂ ਹਾਰਨ ਤੋਂ ਬਾਅਦ ਜੇਕਰ ਪਹਿਲਾ ਕੋਈ ਬੰਦਾ ਬੋਲਿਆ ਉਮੀਦਵਾਰਾਂ ਚੋਂ ਤਾਂ ਉਹ ਪ੍ਰੇਮ ਸਿੰਘ ਚੰਦੂਮਾਜਰਾ ਸੀ, ਜਿਹਨੇ ਕਿਹਾ ਕਿ ਵੀ ਸਾਡਾ ਤਾਂ ਨੋਟਾਂ ਨਾਲੋਂ ਵੀ ਬੁਰਾ ਹਾਲ ਹੋ ਗਿਆ। ਦੂਜੇ ਸੁਰਜੀਤ ਸਿੰਘ ਰੱਖੜਾ, ਸੁਰਜੀਤ ਸਿੰਘ ਰੱਖੜਾ ਬਾਦਲ ਪਰਿਵਾਰ ਦੇ ਕਿੰਨੇ ਕਰੀਬੀ ਨੇ ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਸੁਰਜੀਤ ਸਿੰਘ ਰੱਖੜਾ ਪ੍ਰਕਾਸ਼ ਸਿੰਘ ਬਾਦਲ ਦੇ ਸਾਹ 'ਚ ਸਾਹ ਮਿਲਾ ਕੇ ਚੱਲਣ ਵਾਲੇ ਆਗੂਆਂ ਚੋਂ ਰਹੇ ਹੈ। ਉਹ ਸਿਆਸੀ ਆਗੂ ਤਾਂ ਨਹੀਂ ਸੀ, ਉਹ ਕਾਰੋਬਾਰੀ ਸੀ, ਉਹਨਾਂ ਨੂੰ ਪ੍ਰਕਾਸ਼ ਸਿੰਘ ਬਾਦਲ ਹੋਣੀ ਸਿਆਸਤ 'ਚ ਲੈ ਆਏ। ਤੇ ਇਹ ਇੱਕ ਗੱਲ ਹੈ। ਦੂਜਾ ਨਾਂ ਹੈ ਮਨਪ੍ਰੀਤ ਸਿੰਘ ਇਆਲੀ ਦਾ। ਮਨਪ੍ਰੀਤ ਸਿੰਘ ਇਆਲੀ ਦੇ ਤੇਵਰ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦੋ ਸਾਲਾਂ ਤੋਂ ਮਨਪ੍ਰੀਤ ਸਿੰਘ ਇਆਲੀ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਮਿਆਨ ਚੋਂ ਕਿਰਪਾਨਾਂ ਐਵੇਂ ਕੱਢੀਆਂ ਹੋਈਆਂ ਨੇ ਕਿ ਜਿਵੇਂ ਜੰਗ ਹੁਣ ਹੋਈ ਕਿ ਹੁਣ ਹੋਈ। ਲੋਕ ਸਭਾ ਚੋਣਾਂ ਦੀ ਹਾਰ ਤੋਂ ਬਾਅਦ ਪਹਿਲੇ ਆਗੂਆਂ ਦੀ ਕਤਾਰ 'ਚ ਮਨਪ੍ਰੀਤ ਸਿੰਘ ਇਆਲੀ ਸੀ, ਜਿਨ੍ਹਾਂ ਨੇ ਮੌਜੂਦਾ ਵਿਧਾਇਕ ਵੀ ਨੇ ਤੇ ਅਕਾਲੀ ਦਲ ਦੇ ਛੋਟੇ ਜਿਹੇ ਵਿਧਾਇਕ ਦਲ ਦੇ ਆਗੂ ਵੀ ਨੇ, ਕਿਹਾ ਵੀ ਮੈਂ ਓਨਾ ਸਮਾਂ ਜਿਹੜਾ ਉਹ ਨਹੀਂ ਰਹੂੰ, ਗਤੀਵਿਧੀਆਂ ਤੋਂ ਦੂਰ ਰਹੂੰ ਜਿੰਨਾ ਸਮਾਂ ਜਿਹੜਾ ਪੰਥਕ ਰੋਹ ਰੀਤਾਂ ਤੇ ਅਕਾਲੀ ਦਲ ਨੂੰ ਸੁਰਜੀਤ ਨਹੀਂ ਕੀਤਾ ਜਾਂਦਾ। ਗੁਰਪ੍ਰਤਾਪ ਸਿੰਘ ਵਡਾਲਾ ਨਕੋਦਰ ਤੋਂ ਵਿਧਾਇਕ ਨੇ, ਟਕਸਾਲੀ ਅਕਾਲੀ ਨੇ, ਸਾਬਕਾ ਵਿਧਾਇਕ ਨੇ ਮਾਫ ਕਰਨਾ, ਤੇ ਟਕਸਾਲੀ ਆਗੂ ਨੇ, ਇਹ ਉਸ ਦੇ ਵਿੱਚ ਸ਼ਾਮਲ ਸੀਗੇ ਤੇ ਕਈ ਹੋਰ ਸੀਨੀਅਰ ਆਗੂ ਵੀ ਰਿਪੋਰਟਾਂ ਦੱਸਦੀਆਂ ਨੇ ਕਿ ਇਸ ਮੀਟਿੰਗ 'ਚ ਸ਼ਾਮਲ ਸੀ। ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਇਸ ਸਮੇਂ ਬੜੇ ਦੁਚਿੱਤੀ 'ਚ ਨੇ। ਪ੍ਰਧਾਨਗੀ ਉਹ ਛੱਡਣਾ ਨਹੀਂ ਚਾਹੁੰਦੇ ਤੇ ਪਾਰਟੀ ਨੂੰ ਕਰਨਾ ਚਾਹੁੰਦੇ ਨੇ ਮਜ਼ਬੂਤ, ਜਿਸ ਕਰਕੇ ਇਹ ਆਗੂ ਬੜੇ ਤੜਿੰਗ ਨੇ ਉਹਨਾਂ ਨਾਲੋਂ। ਇਹ ਆਗੂਆਂ ਦਾ ਮੰਨਣਾ ਹੈ ਕਿ ਬੇਅਦਬੀਆਂ ਦੀ, ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਉਣ ਦੀ, ਸਰਸੇ ਵਾਲੇ ਨੂੰ ਮਾਫੀ ਦੇਣ ਦੀ, ਇਹ ਮੁੱਦਿਆਂ ਦੀ ਜਿਹੜੀ ਮਾਫੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੇ ਗੁਰਮਰਿਆਦਾ ਗੁਰ ਰੋਹ ਰੀਤਾਂ ਦੇ ਨਾਲ ਮੰਗੀ ਜਾਵੇ ਤਾਂ ਜੋ ਸੰਗਤ 'ਚ ਚੰਗਾ ਸੁਨੇਹਾ ਜਾ ਸਕੇ। ਹਾਲਾਂਕਿ ਇਸ ਦਾ ਸਮਾਂ ਬਹੁਤ ਲੰਘ ਚੁੱਕਿਆ ਹੈ।
ਦੂਜਾ ਪੰਥਕ ਰੋਹ ਰੀਤਾਂ ਨੂੰ ਸੁਰਜੀਤ ਕਰਨ ਦੀ ਗੱਲ ਹੈ। ਹਾਲਾਂਕਿ ਲੋਕ ਸਭਾ ਚੋਣਾਂ ਹਾਰਨ ਮਗਰੋਂ ਇਹਨਾਂ ਅਹਿਮ ਆਗੂਆਂ ਦਾ ਇਕੱਠਾ ਹੋਣਾ ਬਹੁਤ ਅਹਿਮ ਮੰਨਿਆ ਜਾ ਰਿਹਾ। ਹਾਲਾਂਕਿ ਮੀਟਿੰਗ ਵਿੱਚ ਹੋਏ ਫੈਸਲਿਆਂ ਬਾਰੇ ਅਧਿਕਾਰਤ ਤੌਰ ਤੇ ਕਿਸੇ ਵੀ ਆਗੂ ਨੇ ਕੋਈ ਜਾਣਕਾਰੀ ਨਹੀਂ ਦਿੱਤੀ। ਅਕਾਲੀ ਦਲ ਦੇ ਆਗੂਆਂ ਦੀ ਅੱਜ ਹੋਈ ਇਹ ਦੂਜੀ ਮੀਟਿੰਗ ਹੈ। ਜਾਣਕਾਰੀ ਦੇ ਅਨੁਸਾਰ ਸੀਨੀਅਰ ਅਕਾਲੀ ਆਗੂਆਂ ਅੰਦਰ ਇਹ ਗੱਲ ਮਹਿਸੂਸ ਕੀਤੀ ਜਾ ਰਹੀ ਹੈ ਕਿ ਮੌਜੂਦਾ ਲੀਡਰਸ਼ਿਪ ਦੇ ਚੱਲਦਿਆਂ ਅਕਾਲੀ ਦਲ ਆਪਣੇ ਪੈਰਾਂ ਤੇ ਮੁੜ ਖੜਾ ਹੋਣਾ ਮੁਸ਼ਕਲ ਹੈ। ਅਸਲ 'ਚ ਸਾਰੀ ਗੇਮ ਇਹ ਹੈ ਕਿ ਮੌਜੂਦਾ ਲੀਡਰਸ਼ਿਪ, ਮੌਜੂਦਾ ਲੀਡਰਸ਼ਿਪ ਕੌਣ ਹੈ? ਮੌਜੂਦਾ ਲੀਡਰਸ਼ਿਪ ਦੇ ਵਿੱਚ ਤਿੰਨ ਬੰਦੇ ਨੇਗੇ, ਸੁਖਬੀਰ ਬਾਦਲ, ਬਲਵਿੰਦਰ ਭੂੰਦੜ ਤੇ ਵਿਕਰਮ ਮਜੀਠੀਆ। ਇਹਨਾਂ ਤੋਂ ਬਾਹਰ ਲੀਡਰਸ਼ਿਪ ਕਿਹੜੀ ਹੈ? ਸਿਕੰਦਰ ਸਿੰਘ ਮਲੂਕਾ ਸੀ, ਉਹ ਖੂੰਜੇ ਲੱਗੇ ਬੈਠੇ ਆ ਜਾਂ ਕਹਿ ਲਈਏ ਦੜ ਵੱਟ ਕੇ ਬੈਠੇ ਆ। ਬੀਬਾ ਜਗੀਰ ਕੌਰ ਆਪਣੇ ਢੋਲ ਵਜਾਈ ਜਾਂਦੇ ਆ, ਚੰਦੂ ਮਾਜਰੇ ਹੁਣੀ ਆਪਣਾ। ਹੁਣ ਵੱਡੀ ਗੱਲ ਇਹ ਹੈ ਕਿ ਉਹ ਇਹ ਇਕੱਠੇ ਹੋਣੇ ਸ਼ੁਰੂ ਹੋ ਗਏ। ਪਹਿਲਾਂ ਜਦੋਂ ਸੁਖਦੇਵ ਸਿੰਘ ਢੀਂਡਸਾ ਅਲੱਗ ਹੋਏ ਸੀ, ਬੀਬਾ ਜਗੀਰ ਕੌਰ ਅਲੱਗ ਹੋਏ ਸੀ, ਤਾਂ ਪ੍ਰੇਮ ਸਿੰਘ ਚੰਦੂ ਮਾਜਰੇ ਹੁਣੀ ਇਹਨਾਂ ਦੇ ਨਾਲ ਨਹੀਂ ਤੁਰੇ, ਸੁਰਜੀਤ ਸਿੰਘ ਰੱਖੜੇ ਹੁਣੀ ਇਹਨਾਂ ਦੇ ਨਾਲ ਨਹੀਂ ਤੁਰੇ, ਪਰ ਹੁਣ ਉਹ ਵੀ ਤੁਰ ਰਹੇ ਨੇ। ਤੇ ਚਰਚਾ ਤਾਂ ਸੁਰਜੀਤ ਸਿੰਘ ਰੱਖੜੇ ਦੀ ਇਹ ਵੀ ਰਹੀ ਕਿ ਉਹ ਬੀਜੇਪੀ 'ਚ ਜਾ ਸਕਦੇ ਆ, ਬੜੀ ਜ਼ੋਰ ਸ਼ੋਰ ਨਾਲ ਚਰਚਾ ਚੱਲਦੀ ਰਹੀ। ਹਾਲਾਂਕਿ ਉਹਨਾਂ ਨੇ ਇਸ ਗੱਲ ਨੂੰ ਇਨਕਾਰ ਕਰਤਾ ਤੇ ਉਹ ਗੱਲਾਂ ਜਿਹੜੀਆਂ ਨੇ ਉਹ ਜਿਹੜੀਆਂ ਸਿੱਧੀਆਂ ਪੱਧਰੀਆਂ ਹੋ ਕੇ ਪਾਸੇ ਹੋ ਗਈਆਂ। ਅਕਾਲੀ ਦੇ ਆਗੂ ਇਸ ਗੱਲ ਤੇ ਵੀ ਸਹਿਮਤ ਦੱਸੇ ਗਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗੇ ਬਿਨਾਂ ਗੁਜ਼ਾਰਾ ਨਹੀਂ ਹੋਣਾ ਤੇ ਮਾਫੀ ਵੀ ਪੰਥਕ ਰੋਹ ਰੀਤਾਂ ਤੇ ਵਿਧੀ ਵਿਧਾਨ ਨਾਲ ਮੰਗੀ ਜਾਵੇ। ਕਈ ਆਗੂ ਅਜੇ ਵੀ ਸੁਖਬੀਰ ਸਿੰਘ ਬਾਦਲ ਨੂੰ ਬਦਲਣ ਬਾਰੇ ਦੁਚਿੱਤੀ 'ਚ ਨੇ, ਪਰ ਜਦੋਂ ਉਹਨਾਂ ਨੇ ਦੇ ਸਾਥੀਆਂ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਆਖਰ ਕਦੋਂ ਤੱਕ ਪਾਰਟੀ ਹਾਰ ਦਰ ਹਾਰ ਕਬੂਲਦੀ ਰਹੇਗੀ। ਜ਼ਿਕਰਯੋਗ ਹੈ ਕਿ ਪਾਰਟੀ ਦੇ ਸੀਨੀਅਰ ਆਗੂ ਚਰਨਜੀਤ ਸਿੰਘ ਬਰਾੜ ਦੀਆਂ ਸੋਸ਼ਲ ਮੀਡੀਆ ਤੇ ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਹ ਕਾਫੀ ਚਰਚਾ ਦਾ ਵਿਸ਼ਾ ਬਣ ਗਈਆਂ ਨੇ। ਚਰਨਜੀਤ ਸਿੰਘ ਬਰਾੜ ਨੇ ਸੁਖਬੀਰ ਸਿੰਘ ਬਾਦਲ ਦਾ ਕਿਲਾ ਹਿਲਾ ਕੇ ਰੱਖ ਦਿੱਤਾ। ਕੋਈ ਮੰਨੇ ਨਾ ਮੰਨੇ, ਮੈਂ ਚਰਨਜੀਤ ਸਿੰਘ ਬਰਾੜ ਨੂੰ ਇੱਕ ਆਰਡੀਨਰੀ ਵਰਕਰ ਤੇ ਆਰਡੀਨਰੀ ਬੁਲਾਰੇ ਦੇ ਤੌਰ ਤੇ ਦੇਖਦਾ ਆਇਆ, ਪਰ ਜਿਹੜਾ ਉਹਨਾਂ ਨੇ ਇਹ ਸਟੈਂਡ ਲਿਆ, ਇਹ ਸਟੈਂਡ ਨੇ ਇੱਕ ਚੀਜ਼ ਸਪਸ਼ਟ ਕਰਤੀ ਕਿ ਵਾਕਈ ਅਕਾਲੀ ਦਲ ਦੇ ਅੰਦਰ ਡੈਮੋਕ੍ਰੇਸੀ ਖਤਮ ਹੋ ਚੁੱਕੀ ਹੈ, ਲੋਕਾਂ ਨੂੰ ਬਾਹਰ ਕੈਮਰੇ ਤੇ ਆ ਕੇ ਬੋਲਣਾ ਪੈ ਰਿਹਾ। ਸੁਖਬੀਰ ਸਿੰਘ ਬਾਦਲ ਨੇ ਕੋਰ ਕਮੇਟੀ ਦੀ ਮੀਟਿੰਗ ਕੀਤੀ। ਕੋਰ ਕਮੇਟੀ ਦਾ ਜਿਹੜਾ ਪ੍ਰੈਸ ਨੋਟ ਦੇ ਰਾਹੀਂ ਐਲਾਨੀਆ ਆਇਆ, ਉਸ ਐਲਾਨੀਏ ਦੇ ਵਿੱਚ ਵੀ ਗੱਲਾਂ ਚੋਪੜੀਆਂ ਚਿੱਪੜੀਆਂ ਹੀ ਸੀਗੀਆਂ, ਕੋਈ ਬਹੁਤਾ ਉਹਦੇ 'ਚ ਦਮ ਨਹੀਂ ਸੀ। ਨਾ ਤਾਂ ਅਕਾਲੀ ਦਲ ਇਹ ਸਪਸ਼ਟ ਕਰ ਸਕਿਆ ਕਿ ਅਸੀਂ ਕੀ ਕੀਤਾ ਲੋਕਾਂ ਦੇ ਲਈ, ਕੀ ਕੀਤਾ ਪੰਜਾਬ ਦੇ ਲੋਕਾਂ ਦੇ ਲਈ। ਪਿਛਲੇ ਸਾਢੇ ਸੱਤ ਸਾਲ, ਸੱਤ ਸਾਲ, ਅੱਠ ਸਾਲ ਦਾ ਸਮਾਂ ਹੋ ਚੱਲਿਆ ਸੱਤਾ ਚੋਂ ਬਾਹਰ ਅਕਾਲੀ ਦਲ। ਸੱਤਾ 'ਚ ਹੁੰਦਿਆਂ ਸਾਡੇ ਤੋਂ ਜਿਹੜੀਆਂ ਜਿਹੜੀਆਂ ਗਲਤੀਆਂ ਹੋਈਆਂ, ਉਹਨਾਂ ਬਾਰੇ ਅਕਾਲੀ ਦਲ ਕਦੇ ਸਪਸ਼ਟ ਨਹੀਂ। ਅਕਾਲੀ ਦਲ ਖਾਸ ਕਰਕੇ ਬਾਦਲ ਪਰਿਵਾਰ ਇਸ ਗੱਲ ਨੂੰ ਐਵੇਂ ਡਿਫੈਂਡ ਕਰਦਾ ਰਿਹਾ ਕਿ ਬੇਅਦਬੀ ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ, ਕੱਖ ਨਾ ਰਹੇ ਬੇਅਦਬੀ ਕਰਾਉਣ ਵਾਲਿਆਂ ਦਾ ਤੇ ਕਰਨ ਵਾਲਿਆਂ ਦਾ, ਪਰ ਨਤੀਜੇ ਤੁਹਾਡੇ ਸਾਹਮਣੇ ਨੇਗੇ। ਬੀਬਾ ਬਾਦਲ ਆਪਣੀ ਜਿੱਤ ਨੂੰ ਐਵੇਂ ਮੰਨਦੇ ਨੇ ਕਿ ਵੀ ਜਿਵੇਂ ਮੈਂ ਖੁਦ ਜਿੱਤੀ ਹੋਵੇ, ਬੀਬੀ ਬੀਬਾ ਹਰਸਿਮਰਤ ਕੌਰ ਬਾਦਲ ਨੇ ਜਿਵੇਂ ਖੁਦ ਜਿਹੜੀ ਆ ਬਠਿੰਡੇ ਵਾਲੀ ਸੀਟ ਜਿੱਤੀ ਹੋਵੇ। ਬੀਬਾ ਬਾਦਲ ਉਸ ਗੱਲ ਨੂੰ ਇਗਨੋਰ ਕਰ ਦਿੰਦੇ ਨੇ ਕਿ ਸਾਰਾ ਅਕਾਲੀ ਦਲ ਇੱਥੇ ਸੀ, ਬਿਕਰਮ ਮਜੀਠੀਆ ਇੱਥੇ ਸੀ, ਵੱਡੇ ਸਾਰੇ ਆਗੂ ਇੱਥੇ ਬੁਲਾ ਲਏ ਗਏ, ਸੁਖਬੀਰ ਸਿੰਘ ਬਾਦਲ ਆਖਰੀ ਡੇਢ ਦੋ ਹਫ਼ਤੇ ਬਠਿੰਡੇ ਚੋਂ ਬਾਹਰ ਨਹੀਂ ਗਏ, ਤਾਂ ਬਾਕੀ ਉਮੀਦਵਾਰਾਂ ਦਾ ਕੀ ਕਸੂਰ ਹੈ? ਫਿਰ ਬਾਕੀਆਂ ਨੂੰ ਵੀ ਓਨਾ ਟਾਈਮ ਦਿੰਦੇ ਸੁਖਬੀਰ ਸਿੰਘ ਬਾਦਲ।
ਆਖਰੀ ਦਿਨ ਅਨੰਦਪੁਰ ਕਿਉਂ ਨਹੀਂ ਬੈਠ ਸਕੇ ਉਹ? ਆਖਰੀ ਦਿਨ ਉਹ ਪਟਿਆਲੇ ਕਿਉਂ ਨਹੀਂ ਬੈਠ ਸਕੇ? ਆਖਰੀ ਦਿਨ ਉਹ ਜਿਹਨੂੰ ਥਾਪੀ ਦੇ ਕੇ ਲੜਾਇਆ ਵਿਰਸਾ ਸਿੰਘ ਵਲਟੋਹਾ ਨੂੰ ਪੂਰਾ ਪੰਪ ਦੇ ਕੇ, ਉਹਦੇ ਕੋਲ ਕਿਉਂ ਨਹੀਂ ਆਖਰੀ ਦਿਨ ਲਾਇਆ? ਉਹ ਤਾਂ ਕਰੂਸ਼ੀਅਲ ਸੀਟ ਬਣ ਗਈ ਸੀ, ਹਾਰੀ ਵੀ ਕਿੰਨੇ ਬੁਰੇ ਪੱਧਰ ਨਾਲ। ਘੱਟੋ ਘੱਟ ਜੇ ਸੁਖਬੀਰ ਸਿੰਘ ਬਾਦਲ ਆਖਰੀ ਸੱਤ ਦਿਨ ਉੱਥੇ ਕੈਂਪ ਕਰਦੇ, ਜਿਹੜੀ ਜ਼ਮਾਨਤ ਜ਼ਬਤ ਹੋਈ ਹੈ ਘੱਟੋ ਘੱਟ ਉਹ ਤਾਂ ਨਾ ਹੁੰਦੀ। ਇਹ ਚੀਜ਼ਾਂ ਨੇ। ਅਕਾਲੀ ਦਲ ਇਸ ਸਮੇਂ ਸੰਕਟ ਦੇ ਵਿੱਚ ਹੈ। ਮੈਨੂੰ ਲੱਗਦਾ ਹੈ ਕਿ ਜਾਂ ਤਾਂ ਇੱਕ ਨਵਾਂ ਅਕਾਲੀ ਦਲ ਹੋਂਦ ਚ ਆਉਣ ਵਾਲਾ ਆ ਕੁਝ ਸਮੇਂ ਦੇ ਵਿੱਚ ਵਿੱਚ, ਇੱਕ ਦੋ ਮਹੀਨਿਆਂ ਦੇ ਅੰਦਰ ਅੰਦਰ, ਸਤਾਈ ਤੋਂ ਪਹਿਲਾਂ ਪਹਿਲਾਂ, ਕਿਉਂਕਿ ਸਤਾਈ ਦੀ ਕਵਾਇਦ ਹੋਣੀ ਸ਼ੁਰੂ ਹੋ ਜਾਣੀ ਹੈ, ਜਾਂ ਫਿਰ ਜਿਹੜਾ ਡੈਮੋਕ੍ਰੈਟਿਕ ਅਕਾਲੀ ਦਲ ਹੈ, ਇਹਦਾ ਮਾਫ ਕਰਨਾ, ਸੰਯੁਕਤ ਅਕਾਲੀ ਦਲ, ਉਹਨੂੰ ਦੁਬਾਰਾ ਸੁਰਜੀਤ ਕੀਤਾ ਜਾ ਸਕਦਾ ਹੈ, ਕਿਉਂਕਿ ਉਹ ਹਜੇ ਤੱਕ ਭੰਗ ਨਹੀਂ ਹੋਇਆ। ਇਹ ਸਾਰੀਆਂ ਚਰਚਾਵਾਂ ਨੇ। ਇਹ ਆਗੂ ਇੱਕ ਪਾਸੇ ਤਾਂ ਕਲੀਅਰ ਕਰ ਚੁੱਕੇ ਆ ਕਿ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਰਹਿੰਦਿਆਂ ਅਕਾਲੀ ਦਲ ਹੁਣ ਅੱਗੇ ਨਹੀਂ ਚੱਲ ਸਕਦਾ, ਤੇ ਨੈਤਿਕ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਇਸ ਅਹੁਦੇ ਤੋਂ ਪਰਾਂ ਹਟਣਾ ਚਾਹੀਦਾ ਸੀ। ਅਸਲ 'ਚ ਸਾਡੀ ਰਾਜਨੀਤੀ ਦੇ ਅੰਦਰ ਨੈਤਿਕਤਾ ਅਨੈਤਿਕਤਾ ਨਾਂ ਦੀ ਕੋਈ ਚੀਜ਼ ਨਹੀਂ ਰਹਿ ਗਈ, ਸਾਰਾ ਕੁਝ ਸਿੱਧਰਾ ਪੱਧਰਾ ਹੋ ਗਿਆ। ਮੈਨੂੰ ਯਾਦ ਹੈ ਕਿ ਦੋ ਹਜ਼ਾਰ ਦੋ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹਾਰ ਬਣਦੀ ਹੈ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਅਸਤੀਫਾ ਆਫਰ ਕਰਤਾ ਸੀ। ਦੋ ਹਜ਼ਾਰ ਸੱਤ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜਾਂਦੀ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਆਪਣਾ ਅਸਤੀਫਾ ਆਫਰ ਕਰਤਾ ਸੀ। ਉਸ ਸਮੇਂ ਬੇਸ਼ੱਕ ਅਸੀਂ ਇਹਨਾਂ ਆਗੂਆਂ ਦੀ ਰਾਜਨੀਤਿਕ ਅਪਰੋਚ ਨਾਲ ਸਹਿਮਤ ਹੋਈਏ ਨਾ ਹੋਈਏ, ਪਰ ਇਹਨਾਂ ਆਗੂਆਂ ਦੇ ਅੰਦਰ ਰਾਜਨੀਤਿਕ ਕਦਰਾਂ ਕੀਮਤਾਂ ਸੀਗੀਆਂ। ਅੱਜ ਸੁਖਬੀਰ ਸਿੰਘ ਬਾਦਲ ਨੂੰ ਇੱਕ ਬੰਦੇ ਨੇ ਨਹੀਂ ਕਿਹਾ, ਹਜ਼ਾਰਾਂ ਨੇ ਕਿਹਾ। ਝੁੰਦਾ ਕਮੇਟੀ ਦੀ ਰਿਪੋਰਟ ਚੀਕ ਚੀਕ ਕੇ ਇਹ ਗੱਲ ਕਹਿੰਦੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਪਰਾਂ ਹਟਣਾ ਪੈਣਾ, ਪਰ ਨਾ, ਸੁਖਬੀਰ ਬਾਦਲ ਟਸ ਤੋਂ ਮਸ ਨਹੀਂ ਹੋਏ। ਮੈਂ ਸੁਖਬੀਰ ਬਾਦਲ ਦਾ ਵਿਰੋਧੀ ਨਹੀਂ, ਮੇਰਾ ਮੰਨਣਾ ਇਹ ਹੈ ਕਿ ਸੁਖਬੀਰ ਬਾਦਲ ਦੇ ਪਰਾਂ ਹਟਣ ਨਾਲ ਜੇਕਰ ਅਕਾਲੀ ਦਲ ਸੁਰਜੀਤ ਹੁੰਦਾ ਤਾਂ ਉਹਦੇ ਵਿੱਚ ਪੰਜਾਬ ਦੀ ਕਿਤੇ ਨਾ ਕਿਤੇ ਭਲਾਈ ਹੈ। ਅਕਾਲੀ ਦਲ ਕਹਿੰਦੇ ਨੇ ਕਿ ਆਪਣਾ ਮਾਰੂਗਾ ਤਾਂ ਛਾਵੇਂ ਸੁੱਟੂਗਾ, ਅਕਾਲੀ ਦਲ ਘੱਟੋ ਘੱਟ ਆਪਣਾ ਤਾਂ ਹੈ। ਅਕਾਲੀ ਦਲ ਦੇ ਅੰਦਰ ਅਕਾਲੀ ਦਲ ਦਾ ਕਮਜ਼ੋਰ ਹੋਣਾ ਪੰਜਾਬ ਦੇ ਜਿਹੜਾ ਹਿੱਤਾਂ ਦੇ ਵਿੱਚ ਨਹੀਂ ਹੈਗਾ। ਸੁਖਬੀਰ ਸਿੰਘ ਬਾਦਲ ਨੂੰ ਆਪਣੇ ਹਿੱਤ ਪਰਾਂ ਛੱਡ ਕੇ ਪੰਜਾਬ ਦੇ ਵਡੇਰੇ ਹਿੱਤਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਅਕਾਲੀ ਦਲ ਤੋਂ ਪਰਾਂ ਹਟਣਾ ਨਹੀਂ, ਇਹ ਆਗੂਆਂ ਨੇ ਤਾਂ ਤਿਆਰੀ ਕੀਤੀ ਹੋਈ ਆ, ਕੋਈ ਨਾ ਕੋਈ ਚੰਨ ਤਾਂ ਚੜਨਗੇ।